ਜੇ ਕਿਸੇ ਨੂੰ ਚੁਣ ਲੈਂਦੇ ਆ ਤਾਂ ਸਾਡੇ ਕੋਲ ਪੰਜ ਸਾਲ ਉਹਨੂੰ ਲਾਹੁਣ ਦਾ ਅਧਿਕਾਰ ਨਹੀਂ ਹੈਗਾ। ਸਾਨੂੰ ਉਹਦਾ ਸੰਤਾਪ, ਜੇ ਉਹ ਚੰਗਾ ਕੰਮ ਕਰੇ ਤੇ ਠੀਕ ਹੈ, ਨਹੀਂ ਤੇ ਉਹਦਾ ਸੰਤਾਪ ਸਾਨੂੰ ਹੰਢਾਉਣਾ ਹੀ ਪੈਂਦਾ ਵਾ। ਸਾਨੂੰ ਉਹ ਆਡੀਓ ਵਾਇਰਲ ਹੁੰਦੀ ਹੈ। ਯਾਰ, ਪਰਚਾ ਉਹ ਮਨਿੰਦਰ ਸਿੱਧੂ ਤੇ ਹੋਣਾ ਚਾਹੀਦਾ ਕਿ ਪਰਚਾ ਉਹ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ? ਜਿਹੜਾ ਪਰ ਸਪੀਕਰ ਸਾਹਿਬ ਦੀ ਮਾਨ ਮਰਿਆਦਾ ਬਹੁਤ ਉੱਚੀ ਹੈ, ਚੇਅਰ ਬਹੁਤ ਵੱਡੀ ਹੈ, ਤੁਹਾਡੀ ਮਾਨ ਹਾਨੀ ਹੋਈ ਹੈ, ਤੇ ਜਿਹੜਾ ਤੁਹਾਨੂੰ ਬਲਕਾਰ ਸਿੱਧੂ ਫੁੱਲ ਪਾਉਣ ਡਿਆ ਤੁਹਾਡਾ ਨਾਂ ਲੈ ਲੈ ਕੇ, ਤੁਹਾਡੇ ਧਰਮ ਦਾ, ਤੁਹਾਡੀ ਜਾਤ ਦਾ ਮਜ਼ਾਕ, ਕਾਰਵਾਈ ਕਿਉਂ ਨਹੀਂ ਕਰ ਰਹੀ ਸਰਕਾਰ? ਅੱਜ ਤੁਹਾਡਾ ਜਿਹੜਾ ਵੂਮਨ ਕਮਿਸ਼ਨ ਹੈ, ਜਿਹੜਾ ਜਿਹੜਾ ਗੱਲ ਗੱਲ ਦੇ ਉੱਤੇ ਮੀਆਂ ਬੀਵੀ ਦਾ ਝਗੜਾ ਤੇ ਆਪਾਂ ਵੀਡੀਓ ਪਾਉਨੇ ਆ ਜੀ, ਆਹ ਝਗੜਾ ਹੋ ਰਿਹਾ ਜੀ, ਆਹ ਹੋ ਰਿਹਾ ਜੀ, ਉਹਨੂੰ ਸੁਧਾਰ ਦਿੱਤਾ ਜੀ। ਅੱਜ ਇੱਕ ਤੁਹਾਡੇ ਐਮਐਲਏ ਨੇ ਡੇਢ ਕਰੋੜ, ਸਵਾ ਕਰੋੜ ਔਰਤ ਦਾ ਅਪਮਾਨ ਕੀਤਾ, ਉਹਨੂੰ ਤੁਸੀਂ ਨੋਟਿਸ ਕਿਉਂ ਨਹੀਂ ਕੱਢ ਰਹੇ? ਤੁਹਾਡੀ ਦੋਹਰੀ ਮਾਪਦੰਡ ਕਿਉਂ ਹੈ? ਇੱਕ ਸੌ ਸਤਾਰਾਂ ਦੇ ਜਿਹੜੇ ਐਮਐਲਏ ਨੇ ਉਹ ਦੋ ਦੋ ਲੱਖ ਬੰਦੇ ਦੀ ਨੁਮਾਇੰਦਗੀ ਕਰਦੇ ਨੇ। ਤੁਸੀਂ ਅਖਬਾਰਾਂ ਦੇਖੋ ਦੋ ਦਿਨ ਦੀਆਂ, ਜਿੱਦਣ ਜਿੱਦਣ ਵੀ ਸੈਸ਼ਨ ਚੱਲਿਆ, ਖਬਰਾਂ ਕੀ ਚੱਲ ਰਹੀਆਂ, ਉੱਥੇ ਪਟਵਾਰੀ ਨੇ ਰਿਸ਼ਵਤ ਲੈ ਲਈ, ਉੱਥੇ ਬੀਡੀਓ ਆਖੇ ਨਹੀਂ ਲੱਗਦਾ, ਕਿਸੇ ਦਾ ਡੈਥ ਬਰਥ ਦਾ ਸਰਟੀਫਿਕੇਟ ਨਹੀਂ ਬਣਦਾ। ਇਹੋ ਪੰਜਾਬ, ਅਜੇ ਪੰਜਾਬ ਇਹਨਾਂ ਚੀਜ਼ਾਂ ਚੋਂ ਹੀ ਬਾਹਰ ਨਹੀਂ ਆਇਆ। ਚੱਜਾ ਮੁੱਦਾ ਮੈਨੂੰ ਦੱਸ ਦਿਓ। ਕੋਈ ਕਹਿ ਰਿਹਾ ਮੇਰੇ ਵੱਲ ਪੈਂਤੀ ਆ ਗਏ, ਮੇਰੇ ਕੋਲ ਪੈਂਤੀ ਚੱਲ ਗਏ, ਉਹ ਕਹਿੰਦਾ ਮੇਰੇ ਵੱਲ ਆ ਗਏ। ਇਹਨਾਂ ਚੀਜ਼ਾਂ ਤੋਂ ਅਸੀਂ ਕੀ ਲੈਣਾ? ਅਸੀਂ ਤੇ ਵੇਖ ਹੀ ਲਿਆ, ਕਈ ਕਾਂਗਰਸੀ ਅਕਾਲੀ ਹੁੰਦੇ ਆ, ਅਕਾਲੀ ਕਾਂਗਰਸੀ ਹੁੰਦੀਆਂ, ਝਾੜੂ ਵਾਲਿਆਂ ਨੂੰ ਜਾਂਦੇ ਆ, ਵੀ ਤੁਸੀਂ ਸਾਰੇ ਚੋਰ ਕੁੱਤੀ ਇੱਕੋ ਯਾਰ।
ਬੀਤੇ ਦਿਨੀ ਪੰਜਾਬ ਦੇ ਵਿੱਚ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਦਾ ਮਾਮਲਾ ਭਖਿਆ ਹੋਇਆ ਹੈ, ਜੋ ਪਰਚਾ ਹੋਇਆ ਹੈ, ਇਸ ਨੂੰ ਲੈ ਕੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ, ਕਸਬਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੱਜ ਉਸ ਪਰਚੇ ਦੀ ਆਵਾਜ਼ ਚੰਡੀਗੜ੍ਹ ਪਹੁੰਚ ਗਈ ਹੈ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਵੱਖ-ਵੱਖ ਬੁੱਧੀਜੀਵੀ, ਵੱਖ-ਵੱਖ ਬੁਲਾਰੇ ਪਹੁੰਚੇ ਨੇ। ਇਸ ਨੂੰ ਲੈ ਕੇ ਸਾਡੇ ਨਾਲ ਜੋ ਮਨਦੀਪ ਮੰਨਾ ਜੀ ਸਾਡੇ ਨਾਲ ਨੇ, ਜੋ ਸਮਾਜ ਸੇਵੀ ਵੀ ਨੇ, ਹਮੇਸ਼ਾ ਬੇਬਾਕ ਬੋਲ- ਬੋਲਦੇ ਨੇ ਹਰ ਹਰ ਮੁੱਦੇ ਨੂੰ ਲੈ ਕੇ। ਮੰਨਾ ਸਾਹਿਬ, ਕਿਵੇਂ ਦੇਖਦੇ ਹੋ ਕਿ ਇੱਕ ਵਾਰ ਤਾਂ ਮੀਡੀਆ ਨੂੰ ਆਜ਼ਾਦੀ ਕਿਹਾ ਜਾਂਦਾ ਕਿ ਚੌਥਾ ਥੰਮ੍ਹ ਹੈ ਬਾਰ-ਬਾਰ ਲੀਡਰਾਂ ਵੱਲੋਂ, ਪਰ ਦੂਜੇ ਪਾਸੇ ਜਦੋਂ ਉਹੀ ਮੀਡੀਆ ਕੋਈ ਸਵਾਲ ਚੁੱਕਦਾ ਹੈ, ਉਸ ਦੇ ਉੱਤੇ ਪਰਚੇ, ਉਸ ਨੂੰ ਬਦਨਾਮ ਕੀਤਾ ਜਾਂਦਾ ਹੈ। ਤੁਸੀਂ ਪਹੁੰਚੇ ਰੋਸ ਪ੍ਰਦਰਸ਼ਨ ਦੇ ਵਿੱਚ, ਤੁਹਾਡੇ ਕੀ ਵਿਚਾਰ?
ਦੇਖੋ, ਮੀਡੀਆ ਇਕੱਲਾ ਚੌਥਾ ਸਤੰਭ ਹੀ ਨਹੀਂ ਹੈ ਜੀ। ਮੈਂ ਤੈਨੂੰ ਮੰਨਦਾ ਕਿ ਮੀਡੀਆ ਸਾਡੇ ਸਮਾਜ ਦਾ, ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਚੌਂਕੀਦਾਰ ਵੀ ਹੈ। ਜੇ ਚੌਂਕੀਦਾਰ ਦਾ ਫਰਜ਼ ਹੁੰਦਾ ਆਪਣੇ ਇਲਾਕੇ ਦੀ, ਮੁਹੱਲੇ ਦੀ, ਜਿੱਥੋਂ ਚੌਂਕੀਦਾਰੀ ਕਰਨੀ, ਉਹਦੀ ਰਾਖੀ ਕਰਨਾ, ਚੋਰਾਂ ਠੱਗਾਂ ਨੂੰ ਭਜਾਉਣਾ, ਸੋ ਕੰਮ ਜਿਹੜਾ ਉਹ ਮੀਡੀਆ ਵੀ ਕਰਦਾ। ਚਲੋ ਮੀਡੀਆ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਲੋਕ, ਸਰਕਾਰੀ ਲੋਕ ਵੀ ਆ ਗਏ, ਪਰ ਅਸਲ ਮੀਡੀਆ ਜਿਹੜਾ ਫਰਜ਼ ਨਿਭਾਉਂਦਾ, ਉਹ ਪੰਜਾਬ ਦੇ ਹੱਕਾਂ ਦੀ ਰਾਖੀ ਕਰਦਾ। ਸਰਕਾਰ ਨੂੰ ਇਹ ਬਰਦਾਸ਼ਤ ਨਹੀਂ ਹੈਗਾ। ਅਸੀਂ ਪਹਿਲੀਆਂ ਸਰਕਾਰਾਂ ਕਿਉਂ ਬਦਲੀਆਂ ਸੀਗੀਆਂ? ਕਿਸੇ ਨੂੰ ਆਵਾਜ਼ ਨਹੀਂ ਚੁੱਕਣ ਦੇਣੀ, ਆਪਣੀਆਂ ਗਲਤੀਆਂ ਨਹੀਂ ਸੁਣਨੀਆਂ। ਤੁਸੀਂ ਕਿਸੇ ਵਿਰੋਧੀ ਕੋਲੋਂ ਆਪਣੀ ਗਲਤੀ ਸੁਣੋਗੇ, ਆਪਣੇ ਦੁਸ਼ਮਣ ਕੋਲੋਂ ਕੋ ਆਪਣੀ ਗਲਤੀ ਸੁਣੋਗੇ ਤੇ ਤੁਸੀਂ ਉਹਦੇ 'ਚ ਸੁਧਾਰ ਕਰ ਸਕਦੇ ਹੋ। ਜੇ ਤੁਸੀਂ ਕਿਸੇ ਨੂੰ ਬੋਲਣ ਦਾ ਮੌਕਾ ਹੀ ਨਹੀਂ ਦੇਣਾ, ਜੇ ਤੁਸੀਂ ਕਿਸੇ ਨੂੰ ਦਬਾ ਕੇ ਹੀ ਰੱਖਣਾ, ਤੇ ਤੁਸੀਂ ਆਪਣੀਆਂ ਗਲਤੀਆਂ ਸੁਧਾਰ ਨਹੀਂ ਸਕਦੇ। ਤੇ ਜਦੋਂ ਟਾਈਮ ਆਉਂਦਾ ਨਾ, ਮਤਲਬ ਵੋਟਾਂ ਦਾ, ਜਦੋਂ ਰਾਜ ਭਾਗ ਲੈਣਾ ਹੁੰਦਾ ਵਾ, ਫਿਰ ਲੋਕ ਤੁਹਾਡੇ ਤੋਂ ਇੰਨੇ ਅੱਕ ਚੁੱਕੇ ਹੁੰਦੇ ਆ, ਤੁਹਾਨੂੰ ਗਲਤੀਆਂ ਸੁਧਾਰਨ ਦਾ ਮੌਕਾ ਨਹੀਂ ਮਿਲਦਾ, ਤੇ ਫਿਰ ਲੋਕ ਤੁਹਾਨੂੰ ਇੱਕਦਮ ਧੌਣ ਪਰਨੇ ਸੁੱਟ ਦਿੰਦੇ ਹੋ। ਕਹਿੰਦੇ ਆ ਨਾ ਕਿ ਸਾਰੀ ਤਾਕਤ ਤੇ ਲੋਕਾਂ ਕੋਲ ਹੈ। ਸਾਨੂੰ ਇੱਕ ਗੱਲ ਦੀ ਮਾਰ ਵੱਜਦੀ ਹੈ ਕਿ ਅਸੀਂ ਜੇ ਕਿਸੇ ਨੂੰ ਚੁਣ ਲੈਂਦੇ ਆ ਤੇ ਸਾਡੇ ਕੋਲ ਪੰਜ ਸਾਲ ਉਹਨੂੰ ਲਾਹੁਣ ਦਾ ਅਧਿਕਾਰ ਨਹੀਂ ਹੈਗਾ। ਸਾਨੂੰ ਉਹਦਾ ਸੰਤਾਪ, ਜੇ ਉਹ ਚੰਗਾ ਕੰਮ ਕਰੇ ਤੇ ਠੀਕ ਹੈ, ਨਹੀਂ ਤੇ ਉਹਦਾ ਸੰਤਾਪ ਸਾਨੂੰ ਹੰਢਾਉਣਾ ਹੀ ਪੈਂਦਾ ਵਾ, ਸਾਨੂੰ ਉਹ ਤਸ਼ੱਦਦ ਤੇ ਉਹ ਜ਼ੁਲਮ ਝੱਲਣਾ ਹੀ ਪੈਂਦਾ ਵਾ। ਪਰ ਜਦੋਂ ਸਾਡਾ ਟਾਈਮ ਆਉਂਦਾ, ਫਿਰ ਅਸੀਂ ਦੁਰਗਤ ਵੀ ਉਹਦੀ ਉਹ ਕਰਦੇ ਆ ਬੰਦੇ ਦੀ। ਉਹ ਕਹਿੰਦੇ ਆ ਨਾ ਕਿ जिन हाथों में शक्ति भरी है, जिन हाथों में शक्ति भरी है राज तिलक देने की, उन्हीं हाथों में ताकत है सर उतार लेने की। ਫਿਰ ਅਸੀਂ ਲੋਕ ਧੌਣ ਵੀ ਲਾਹ ਦਿੰਦੇ ਆ। ਫਿਰ ਇਸ ਧੌਣ ਦਾ ਮਤਲਬ ਇਹ ਵੀ ਗੱਦੀਓਂ ਲਾਹ ਕੇ ਠਾਹ ਸੁੱਟ ਦਿੰਦੇ ਆ, ਤੁਹਾਡੇ ਪੱਲੇ ਵੀ ਕੁਝ ਨਹੀਂ ਛੱਡਦੇ। ਸਰਕਾਰ ਨੇ ਜਿਹੜਾ ਰਵੱਈਆ ਅਪਣਾ ਲਿਆ, ਜਦੋਂ ਸਰਕਾਰ ਹੋਂਦ ਦੇ ਵਿੱਚ ਆਈ ਸੀ ਜਾਂ ਜਦੋਂ ਇਹਨੇ ਆਉਣਾ ਸੀਗਾ, ਉਦੋਂ ਇਹ ਕਿਹਾ ਗਿਆ ਸੀਗਾ ਕਿ ਜਾਅਲੀ ਪਰਚੇ ਨਹੀਂ ਹੋਇਆ ਕਰਨਗੇ, ਲੋਕਾਂ ਦੀ ਗੱਲ ਸੁਣੀ ਜਾਇਆ ਕਰੂਗੀ, ਲੋਕਾਂ ਦੇ ਹੱਕਾਂ ਦੀ ਰਾਖੀ ਕੀਤੀ ਜਾਇਆ ਕਰੂਗੀ। ਕੱਲਾ ਇੱਕ ਐਮਐਲਏ ਨਹੀਂ ਬਣੂਗਾ, ਮੁੱਖ ਮੰਤਰੀ ਨਹੀਂ ਬਣੂਗਾ, ਪੰਜਾਬ ਦਾ ਤਿੰਨ ਕਰੋੜ ਬੰਦਾ ਹੀ ਜਿਹੜਾ ਉਹ ਮੁੱਖ ਮੰਤਰੀ ਹੋਊਗਾ, ਐਮਐਲਏ ਹੋਊਗਾ। ਤੇ ਅੱਜ ਤੁਸੀਂ ਹਾਲਾਤ ਦੇਖ ਲਓ ਕੀ ਹੈ। ਜੇ ਕੋਈ ਤੁਹਾਡੇ ਖਿਲਾਫ ਆਵਾਜ਼ ਚੁੱਕਦਾ, ਤੁਹਾਡੀ ਆਵਾਜ਼ ਕੀ ਤੁਹਾਡੇ ਖਿਲਾਫ ਥੋੜੀ ਚੁੱਕਣੀ ਹੈ ਕਿ ਤੁਹਾਡੀ ਕੋਈ ਕਮੀ ਪੇਸ਼ੀ ਦੱਸਣੀ ਹੁੰਦੀ ਅਸੀਂ ਲੋਕਾਂ ਨੇ। ਜੇ ਤੁਹਾਡੀ ਕੋਈ ਕਮੀ ਪੇਸ਼ੀ ਦੱਸਦਾ ਤੇ ਉਹਨੂੰ ਤੁਸੀਂ ਪਰਚਿਆਂ 'ਚ ਉਲਝਾਉਣ ਦੀ ਕੋਸ਼ਿਸ਼ ਕਰਦੇ ਹੋ ਜਾਂ ਤੁਸੀਂ ਉਹਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਹੋ। ਜੇ ਉਹ ਖਰੀਦਿਆ ਨਹੀਂ ਜਾਂਦਾ ਤੇ ਤੁਸੀਂ ਲੋਕ ਉਹਦੇ ਉੱਤੇ ਇਹੋ ਜਿਹੀਆਂ ਕਾਰਵਾਈਆਂ ਕਰਦੇ ਹੋ। ਜਿਹੜਾ ਪਰਚਾ ਮਨਿੰਦਰਜੀਤ ਸਿੱਧੂ ਦੇ ਉੱਤੇ ਦਿੱਤਾ ਗਿਆ, ਬਲਕਾਰ ਸਿੱਧੂ ਐਮਐਲਏ ਦੀ ਇੱਕ ਆਡੀਓ ਵਾਇਰਲ ਹੁੰਦੀ ਹੈ। ਯਾਰ, ਪਰਚਾ ਉਹ ਮਨਿੰਦਰ ਸਿੱਧੂ ਤੇ ਹੋਣਾ ਚਾਹੀਦਾ ਕਿ ਪਰਚਾ ਉਹ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ? ਜਿਹੜਾ ਪਰਚਾ ਤੁਸੀਂ ਮਾਪਦੰਡ ਦੇਖੋ ਨਾ, ਦੋਹਰੇ ਮਾਪਦੰਡ ਕਿਉਂ? ਜਿਹੜਾ ਨੋਟਿਸ ਆਪਣੇ ਭੁੱਲਰ ਸਾਹਿਬ ਦੇ ਨਾਂ ਦੇ ਉੱਤੇ ਕੱਢਿਆ ਗਿਆ ਜਾਂ ਐਮਐਲਏ ਦੇ ਨਾਂ ਦੇ ਉੱਤੇ ਕੱਢਿਆ ਗਿਆ ਕਿ ਚੇਅਰ ਦੀ ਹਾਨੀ ਹੋਈ ਹੈ, ਮੈਂ ਕਹਿੰਦਾ ਸਪੀਕਰ ਸਾਹਿਬ ਦੀ ਮਾਨ ਮਰਿਆਦਾ ਬਹੁਤ ਉੱਚੀ ਹੈ, ਚੇਅਰ ਬਹੁਤ ਵੱਡੀ ਹੈ, ਤੁਹਾਡੀ ਮਾਨ ਹਾਨੀ ਹੋਈ ਹੈ। ਤੇ ਜਿਹੜਾ ਤੁਹਾਨੂੰ ਬਲਕਾਰ ਸਿੱਧੂ ਫੁੱਲ ਪਾਉਣ ਡਿਆ, ਤੁਹਾਡਾ ਨਾਂ ਲੈ ਲੈ ਕੇ ਤੁਹਾਡੇ ਧਰਮ ਦਾ, ਤੁਹਾਡੀ ਜਾਤ ਦਾ ਮਜ਼ਾਕ ਉਡਾ ਰਿਹਾ। ਪੰਜਾਬ ਦੀਆਂ, ਜੇ ਪੰਜਾਬ ਦੀ ਤਿੰਨ ਕਰੋੜ ਆਬਾਦੀ ਹੈ, ਜੇ ਆਪਾਂ ਹਜ਼ਾਰ ਮਗਰ ਨੌ ਸੌ ਔਰਤ ਵੀ ਲਾ ਲਈਏ ਤੇ ਤੁਸੀਂ ਸਵਾ ਕਰੋੜ, ਡੇਢ ਕਰੋੜ ਔਰਤ ਜਿਹੜੀ ਅਪਮਾਨ ਉਹਦਾ ਕੀਤਾ, ਉਹਦੇ ਲਈ ਭੱਦੀ ਸ਼ਬਦਾਵਲੀ ਵਰਤੀ ਆ, ਆਪਣੀ ਮਨਸ਼ਾ ਦੱਸੀ ਆ ਵੀ ਤੁਸੀਂ ਔਰਤ ਨੂੰ ਕਿਸ ਤਰੀਕੇ ਯੂਜ਼ ਕਰਨਾ ਚਾਹੁੰਦੇ ਹੋ, ਕਿਸ ਤਰੀਕੇ ਤੁਹਾਡੀ ਮਨਾਦਸ਼ਾ ਹੈ, ਤੇ ਤੁਹਾਡੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਹੀ ਸਰਕਾਰ? ਅੱਜ ਤੁਹਾਡਾ ਜਿਹੜਾ ਵੂਮਨ ਕਮਿਸ਼ਨ ਹੈ, ਜਿਹੜਾ ਜਿਹੜਾ ਗੱਲ ਗੱਲ ਦੇ ਉੱਤੇ ਮੀਆਂ ਬੀਵੀ ਦਾ ਝਗੜਾ ਤੇ ਆਪਾਂ ਵੀਡੀਓ ਪਾਉਨੇ ਆ ਜੀ, ਆਹ ਝਗੜਾ ਹੋ ਰਿਹਾ ਜੀ, ਆਹ ਹੋ ਰਿਹਾ ਜੀ, ਉਹਨੂੰ ਸੁਧਾਰ ਦਿੱਤਾ ਜੀ। ਅੱਜ ਇੱਕ ਤੁਹਾਡੇ ਐਮਐਲਏ ਨੇ ਡੇਢ ਕਰੋੜ, ਸਵਾ ਕਰੋੜ ਔਰਤ ਦਾ ਅਪਮਾਨ ਕੀਤਾ, ਉਹਨੂੰ ਤੁਸੀਂ ਨੋਟਿਸ ਕਿਉਂ ਨਹੀਂ ਕੱਢ ਰਹੇ? ਤੁਹਾਡੀ ਦੋਹਰੀ ਮਾਪਦੰਡ ਕਿਉਂ ਹੈ? ਅਸੀਂ ਤੁਹਾਨੂੰ ਬੜੇ ਚਾਅ ਦੇ ਨਾਲ ਚੁਣਿਆ ਸੀਗਾ ਕਿ ਤੁਸੀਂ ਲੋਕ ਸਾਡੇ ਪੰਜਾਬ ਦੀ ਰਾਖੀ ਕਰੋਗੇ, ਸਾਡੇ ਪੰਜਾਬ ਦੇ ਹੱਕਾਂ ਦੀ ਰਾਖੀ ਕਰੋਗੇ, ਸਾਨੂੰ ਬੋਲਣ ਦੀ ਆਜ਼ਾਦੀ ਦਿਓਗੇ, ਅਸੀਂ ਜਿਹੜੀਆਂ ਤੁਹਾਡੇ 'ਚ ਗਲਤੀਆਂ ਕੱਢਾਂਗੇ ਜਾਂ ਜਿਹੜੇ ਸੁਝਾਅ ਦੇਵਾਂਗੇ ਉਹਨਾਂ ਦੇ ਉੱਤੇ ਤੁਸੀਂ ਕੰਮ ਕਰੋਗੇ। ਅੱਜ ਤੁਸੀਂ ਵੀ ਸਾਡਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ। ਜਿਹੜੇ ਚਾਅ ਨਾਲ ਤੁਹਾਨੂੰ ਚੁਣਿਆ ਸੀ, ਅਸੀਂ ਤੇ ਅੱਗੇ ਪੰਜਾਬੀ ਲੁੱਟੇ ਪੁੱਟੇ ਮਸਾਂ ਬਚ ਕੇ ਚੱਲਦੇ ਆ ਯਾਰ। ਉਹ ਕਹਿੰਦੇ ਆ ਨਾ ਕਿ ਗੋਡਿਆਂ ਵਿੱਚ ਲੁਕਾਇਆ ਸਿਰ ਨੂੰ, ਗੋਡਿਆਂ ਵਿੱਚ ਲੁਕਾਇਆ ਸਿਰ ਨੂੰ, ਜੱਗ ਤੋਂ ਇੰਜ ਬਚਾਇਆ ਸਿਰ ਨੂੰ, ਜਿਹਦਾ ਸਿਰ ਵੀ ਉੱਚਾ ਕੀਤਾ ਉਹੋ ਹੀ ਭੱਜ ਕੇ ਆਇਆ ਸਿਰ ਨੂੰ। ਵੀ ਤੁਸੀਂ ਵੀ ਸਾਡੇ ਵਾਲਾਂ ਨੂੰ ਆ ਪਏ ਯਾਰ, ਤੁਸੀਂ ਵੀ ਸਾਨੂੰ ਮਤਲਬ ਹੁਣ ਧੌਣੋਂ ਫੜ ਕੇ ਸੁੱਟਣ ਦੀਆਂ ਗੱਲਾਂ ਕਰਦੇ ਹੋ। ਦੁੱਖ ਪਤਾ ਕਿਸ ਗੱਲ ਦਾ ਲੱਗਦਾ ਹੈ ਭਾਈ ਸਾਹਿਬ? ਦੋ ਦਿਨ ਸੈਸ਼ਨ ਚੱਲਿਆ, ਇੱਕ ਸੌ ਸਤਾਰਾਂ ਐਮਐਲਏ ਨੇ ਸਭ ਪਾ ਕੇ, ਵਿਰੋਧੀ ਸਰਕਾਰ ਦੇ ਇੱਕ ਸੌ ਸਤਾਰਾਂ ਦੇ ਜਿਹੜੇ ਐਮਐਲਏ ਨੇ, ਉਹ ਦੋ ਦੋ ਲੱਖ ਬੰਦੇ ਦੀ ਨੁਮਾਇੰਦਗੀ ਕਰਦੇ ਨੇ।
ਹਾਂਜੀ,
ਵਿਧਾਨ ਸਭਾ 'ਚ ਤੁਸੀਂ ਅਖਬਾਰਾਂ ਦੇਖੋ ਦੋ ਦਿਨ ਦੀਆਂ, ਜਿੱਦਣ ਜਿੱਦਣ ਵੀ ਸੈਸ਼ਨ ਚੱਲਿਆ, ਖਬਰਾਂ ਕੀ ਚੱਲ ਰਹੀਆਂ? ਉੱਥੇ ਪਟਵਾਰੀ ਨੇ ਰਿਸ਼ਵਤ ਲੈ ਲਈ, ਉੱਥੇ ਬੀਡੀਓ ਆਖੇ ਨਹੀਂ ਲੱਗਦਾ, ਕਿਸੇ ਦਾ ਡੈਥ ਬਰਥ ਦਾ ਸਰਟੀਫਿਕੇਟ ਨਹੀਂ ਬਣਦਾ। ਇਹੋ ਪੰਜਾਬ, ਅਜੇ ਪੰਜਾਬ ਇਹਨਾਂ ਚੀਜ਼ਾਂ 'ਚੋਂ ਹੀ ਬਾਹਰ ਨਹੀਂ ਆਇਆ। ਇੱਕ ਸੁਚੱਜਾ ਮੁੱਦਾ ਮੈਨੂੰ ਦੱਸ ਦਿਓ। ਕੋਈ ਕਹਿ ਰਿਹਾ ਮੇਰੇ ਵੱਲ ਪੈਂਤੀ ਆ ਗਏ, ਮੇਰੇ ਕੋਲ ਪੈਂਤੀ ਚੱਲ ਗਏ, ਉਹ ਕਹਿੰਦਾ ਮੇਰੇ ਵੱਲ ਆ ਗਏ। ਇਹਨਾਂ ਚੀਜ਼ਾਂ ਤੋਂ ਅਸੀਂ ਕੀ ਲੈਣਾ? ਉਹ ਤੁਹਾਡੇ ਵੱਲ ਆ ਜਾਣ। ਅਸੀਂ ਤੇ ਵੇਖ ਹੀ ਲਿਆ, ਕਈ ਕਾਂਗਰਸੀ ਅਕਾਲੀ ਹੁੰਦੇ ਆ, ਅਕਾਲੀ ਕਾਂਗਰਸੀ ਹੁੰਦੀਆਂ, ਝਾੜੂ ਵਾਲਿਆਂ ਜਾਂਦੇ ਆ, ਵੀ ਤੁਸੀਂ ਸਾਰੇ ਚੋਰ ਕੁੱਤੀ ਇੱਕੋ ਯਾਰ। ਜਿੰਨਾ ਚਿਰ ਤੁਸੀਂ ਸੱਤਾ 'ਚ ਨਹੀਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਹੋ, ਤੇ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ ਸਭ ਇੱਕ ਦੂਜੇ ਦੀ ਰਾਖੀ ਕਰਦੇ ਹੋ ਯਾਰ। ਤੁਸੀਂ ਕੀਤਾ ਕੀ ਹੈ ਯਾਰ? ਦੋ ਦਿਨ ਦੇ ਸੈਸ਼ਨ 'ਚ ਇੱਕ ਪੰਜਾਬ ਦਾ ਮੁੱਦਾ ਦੱਸ ਦਿਓ। ਬੇਰੁਜ਼ਗਾਰੀ ਤੇ ਗੱਲ ਹੋਈ, ਬੱਚੇ ਡਿਪੋਰਟ ਹੋਏ, ਆਪਾਂ ਵੱਡੇ ਵੱਡੇ ਲਾਰੇ ਲਾਏ, ਅਸੀਂ ਇਹਨਾਂ ਦੀ ਬਾਂਹ ਫੜਾਂਗੇ, ਕਿਉਂਕਿ ਉਦੋਂ ਰੋਸ ਬੜਾ ਸੀ ਪੰਜਾਬੀਆਂ 'ਚ, ਜਹਾਜ਼ ਅੰਮ੍ਰਿਤਸਰ ਦੇ ਵਿੱਚ ਲਾਏ ਗਏ। ਆਪਾਂ ਸਿਰਫ ਉਹਨਾਂ ਨੂੰ ਠੰਡਾ ਕਰਨ ਲਈ ਇਹੋ ਜਿਹੇ ਮੁੱਦੇ ਚੁੱਕੇ ਜਾਂਦੇ ਨੇ। ਇਹੋ ਆਮ ਆਦਮੀ ਪਾਰਟੀ ਸੀਗੀ, ਜਦੋਂ ਸੱਤਾ 'ਚ ਨਹੀਂ ਸੀ, ਕਹਿੰਦੇ ਸੀ ਕਿ ਸੈਸ਼ਨ ਚਾਲੀ ਚਾਲੀ ਦਿਨ ਦਾ ਹੋਣਾ ਚਾਹੀਦਾ, ਹਰ ਐਮਐਲਏ ਨੂੰ ਬੋਲਣ ਦਾ ਮੌਕਾ ਮਿਲਣਾ ਚਾਹੀਦਾ, ਇੱਕ ਸੌ ਸਤਾਰਾਂ ਨੂੰ, ਤੇ ਤੁਸੀਂ ਤੇ ਆਪਣੇ ਛਿਆਨਵੇਂ ਨੂੰ ਨਹੀਂ ਦਿੱਤਾ, ਤੁਹਾਡੇ ਛਿਆਨਵੇਂ ਬੋਲੇ। ਬੇਰੁਜ਼ਗਾਰੀ ਤੇ ਗੱਲ ਹੋਈ ਹੈ, ਜਿਹੜੇ ਮੁੱਦਿਆਂ ਨੂੰ ਲੈ ਕੇ ਸਰਕਾਰ ਆਈ ਸੀ, ਬੇਅਦਬੀ ਤੇ ਗੱਲ ਹੋਈ ਹੈ, ਨਸ਼ੇ ਦੇ ਉੱਤੇ ਗੱਲ ਹੋਈ ਹੈ, ਲਾ ਐਂਡ ਆਰਡਰ ਦੇ ਉੱਤੇ ਗੱਲ ਹੋਈ ਹੈ, ਪੰਜਾਬ 'ਚ ਇੰਡਸਟਰੀ ਲਿਆਉਣ ਦੇ ਉੱਤੇ ਗੱਲ ਹੋਈ ਹੈ, ਪੰਜਾਬ ਦਾ ਬਾਰਡਰ ਖੋਲਣ ਦੀ ਲੋੜ ਹੈ ਵਾਘੇ ਦਾ, ਉਹਦੇ ਉੱਤੇ ਗੱਲ ਹੋਈ ਹੈ। ਕੀ ਯਾਰ ਛੋਟੇ ਛੋਟੇ ਮੁੱਦੇ ਨੇ, ਪਟਵਾਰੀ ਨੇ ਪੈਸੇ ਲੈ ਲਏ, ਉਹਨੇ ਆਹ ਲੈ ਲਿਆ। ਇਹਨਾਂ ਚੀਜ਼ਾਂ ਤੋਂ ਅਸੀਂ ਬਾਹਰ ਨਹੀਂ ਆ ਪਾ ਰਹੇ ਤੇ ਪੰਜਾਬ ਨੇ ਤਰੱਕੀ ਕੀ ਕਰਨੀ ਹੈ? ਕੋਈ ਬੰਦਾ ਆਪਣਾ ਫਰਜ਼ ਨਹੀਂ ਨਿਭਾ ਰਿਹਾ ਤੇ ਇਹਨਾਂ ਮੁੱਦਿਆਂ ਦੇ ਉੱਤੇ ਚਰਚਾ ਕੌਣ ਕਰਦਾ? ਤੁਸੀਂ ਲੋਕ ਪੱਤਰਕਾਰ, ਵਿਸਲ ਬਲੋਅਰ ਜਿਹੜੇ ਪੰਜਾਬ ਦੇ ਨੇ, ਉਹ ਗੱਲਾਂ ਕਰਦੇ ਨੇ। ਇਹ ਤੇ ਆਪਸ 'ਚ ਇਸੇ ਕੰਮਾਂ 'ਚ ਹੀ ਉਲਝੇ ਨੇ, ਮੇਰੇ ਕੋਲ ਦਸ ਆ ਗਏ, ਮੇਰੇ ਕੋਲ ਦਸ ਚੱਲ ਗਏ। ਤੇ ਜੇ ਪੱਤਰਕਾਰਾਂ ਨੂੰ ਵੀ ਤੁਸੀਂ ਸੁਣਨਾ ਨਹੀਂ ਹੈ, ਇਹਨਾਂ ਦੇ ਉੱਤੇ ਵੀ ਤੁਸੀਂ ਆਪਣਾ ਰਾਜ ਭਾਗ ਥੋਪਣਾ, ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਨੀ ਹੈ, ਤੇ ਫਿਰ ਪੰਜਾਬ ਕਿਵੇਂ ਸੁਧਰੂਗਾ ਯਾਰ? ਪੰਜਾਬ ਤਰੱਕੀ ਕਿਵੇਂ ਕਰੂਗਾ? ਤੁਸੀਂ ਆਪਣੀਆਂ ਗਲਤੀਆਂ ਕਿਵੇਂ ਸੁਧਾਰੋਗੇ? ਜਿਨ੍ਹਾਂ ਲੋਕਾਂ ਦੇ ਫਰਜ਼ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਾ, ਉਹ ਤੇ ਕਰਦੇ ਹੀ ਨਹੀਂ, ਤੇ ਫਿਰ ਤੁਸੀਂ ਪੱਤਰਕਾਰਾਂ ਨੂੰ ਕਿਹੜੀ ਗੱਲੋਂ ਰੋਕ ਰਹੇ ਹੋ? ਮੈਂ ਤੁਹਾਨੂੰ ਕਹਿੰਦਾ ਲੱਖ ਲਾਹਨਤ ਹੈ ਯਾਰ। ਉਸ ਮੁੰਡੇ ਦੇ ਉੱਤੇ ਵੀ ਤੁਸੀਂ ਪਰਚਾ ਦਰਜ ਕੀਤਾ, ਸਾਡੇ ਉਹ ਮਨਿੰਦਰ ਸਿੱਧੂ ਦੇ ਉੱਤੇ। ਪੱਤਰਕਾਰੀ ਕਰਦਾ ਹੈ ਨਾ ਯਾਰ, ਤੁਹਾਡੇ ਮਤਲਬ ਮਸਲੇ ਉਜਾਗਰ ਕਰਦਾ, ਤੁਹਾਡੇ ਧਿਆਨ 'ਚ ਲਿਆਉਂਦਾ। ਤੁਸੀਂ ਉਹਨਾਂ 'ਚ ਸੁਧਾਰ ਕਰੋ, ਉਹਨਾਂ ਦੇ ਉੱਤੇ ਪਰਚੇ ਦੇਣ ਦੀ ਬਜਾਏ।
ਅੱਛਾ, ਇੱਕ ਮੰਨਾ ਸਾਹਿਬ, ਡੈਮੋਕ੍ਰੇਸੀ ਕਹਿੰਦਾ ਕਿ ਦੇਸ਼ ਦੇ ਵਿੱਚ ਡੈਮੋਕ੍ਰੇਸੀ, ਹਰ ਬੰਦਾ ਬੋਲ ਸਕਦਾ ਹੈ, ਪਰ ਦੂਜੇ ਪਾਸੇ ਉਹੀ ਲੀਡਰ ਡੈਮੋਕ੍ਰੇਸੀ ਜਗ੍ਹਾ ਆਵਾਜ਼ ਦਬਾਈ ਜਾ ਰਹੀ ਹੈ। ਦੇਖੋ, ਪੱਤਰਕਾਰ ਦਾ ਫਰਜ਼ ਹੁੰਦਾ ਕਿਤੇ ਗਲਤ ਹੋ ਰਿਹਾ ਉਹ ਦਿਖਾਣਾ ਹੁੰਦਾ ਹੈ। ਤੁਸੀਂ ਵੀ ਕਈ ਵੀਡੀਓ ਦੇਖ ਕੇ ਉੱਥੇ ਪਹੁੰਚੇ ਹੋ, ਕੋਈ ਗਰੀਬ ਬੱਚਾ ਕੋਈ ਰੇਹੜੀ ਲਾ ਰਿਹਾ, ਉੱਥੇ ਤੁਸੀਂ ਮਦਦ ਕਰਨ ਲੱਖ ਲੱਖ ਰੁਪਇਆ ਪਹੁੰਚੇ ਹੋ।
ਜੀ ਜੀ
ਪਰ ਅਗਰ ਪੱਤਰਕਾਰ ਆਪਣਾ ਫਰਜ਼ ਨਿਭਾ ਰਿਹਾ, ਪਰ ਦੂਜੇ ਪਾਸੇ ਲੀਡਰ ਸੁਣਨ ਨੂੰ ਤਿਆਰ ਨਹੀਂ ਹੈ ਜਿਹੜੇ ਸੱਚ ਜਿਹੜੀ ਗੱਲ ਕਰ ਰਿਹਾ ਬੰਦਾ।
ਦੇਖੋ, ਜਿਹੜੇ ਪੱਤਰਕਾਰ ਤੇ ਜਿਹੜੇ ਵਿਸਲ ਬਲੋਅਰ ਨੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਉਹਨਾਂ ਦੇ ਮੂੰਹ 'ਚ ਆਪਣੀ ਜ਼ੁਬਾਨ ਨਹੀਂ ਪਾਉਣੀ ਚਾਹੀਦੀ। ਹਰ ਬੰਦਾ ਹਰ ਕੰਮ ਨਹੀਂ ਕਰ ਸਕਦਾ। ਕਿਸੇ ਪੰਜਾਬ ਏਡਾ ਵੱਡਾ ਹੈ, ਪੰਜਾਬ ਦੇ ਮਸਲੇ ਏਡੇ ਵੱਡੇ ਨੇ, ਕੱਲਾ ਮਨਦੀਪ ਸਿੰਘ ਮੰਨਾ ਨਹੀਂ ਚੁੱਕ ਸਕਦਾ, ਕੱਲੇ ਤੁਸੀਂ ਨਹੀਂ ਚੁੱਕ ਸਕਦੇ, ਕੱਲਾ ਜਗਤਾਰ ਨਹੀਂ ਚੁੱਕ ਸਕਦਾ, ਕੱਲਾ ਮਨਿੰਦਰ ਨਹੀਂ ਚੁੱਕ ਸਕਦਾ। ਹਰ ਬੰਦਾ ਆਪਣਾ ਫਰਜ਼ ਨਿਭਾ ਰਿਹਾ। ਕਈ ਪੱਤਰਕਾਰਾਂ ਨੂੰ ਤੇ ਇਹਨਾਂ ਖਰੀਦ ਲਿਆ, ਕਈ ਚੈਨਲਸ ਖਰੀਦ ਲਏ ਜਿਹੜੇ ਇਹਨਾਂ ਕੋ ਮਤਲਬ ਵਿਕ ਗਏ, ਐਡ ਲੈਂਦੇ ਨੇ। ਜਿਹੜੇ ਨਹੀਂ ਵਿਕਦੇ, ਜਿਹੜੇ ਕਹਿੰਦੇ ਨੇ ਕਿ ਠੀਕ ਹੈ ਯਾਰ, ਐਡਵਰਟਾਈਜ਼ਮੈਂਟ ਦਾ ਮਸਲਾ ਨਹੀਂ, ਉਹ ਰੋਜੀ ਰੋਟੀ ਹੈ, ਪਰ ਇਹਦੇ ਨਾਲ ਪੰਜਾਬ ਦੀ ਗੱਲ ਵੀ ਕਰਾਂਗੇ।
ਉਹ ਜੇ ਤੁਹਾਡੇ ਕੋਲ ਦੱਬਦੇ ਨਹੀਂ, ਉਹ ਤੁਹਾਡੇ ਕੋਲ ਗੱਲ ਨਹੀਂ ਕਰਦੇ ਤੁਹਾਡੇ ਹੱਕ ਦੇ ਵਿੱਚ ਜਾਂ ਤੁਹਾਡੀਆਂ ਕਮੀਆਂ ਦੱਸਦੇ ਨੇ, ਤੇ ਉਹਨਾਂ ਦੇ ਉੱਤੇ ਤੁਸੀਂ ਪਰਚੇ ਦਰਜ ਕਰਨ ਸ਼ੁਰੂ ਕਰ ਦਿੱਤੇ। ਦੇਖੋ, ਹਰ ਬੰਦਾ ਤੁਹਾਡੀ ਜ਼ੁਬਾਨ ਨਹੀਂ ਬੋਲ ਸਕਦਾ, ਹਰ ਬੰਦੇ ਦਾ ਆਪਣਾ ਜ਼ਮੀਰ ਆ। ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਜੇ ਇਹ ਤਜਰਬਾਤ ਕੀ ऊंची उड़ान रहने दो, ये तजुर्बात की ऊंची उड़ान रहने दो, हमारे सर पे यही आसमान रहने दो, तुम्हारी बंदा नवाजी का शुक्रिया लेकिन हमारे मुंह में हमारी ਜ਼ਬਾਨ रहने दो। ਅਸੀਂ ਤੁਹਾਡੀ ਜ਼ਬਾਨ ਕਿਉਂ ਬੋਲਾਂਗੇ ਯਾਰ? ਤੁਸੀਂ ਚੰਗਾ ਕੰਮ ਕਰੋ, ਮੈਂ ਵੀਹ ਥਾਵਾਂ ਤੇ ਚੰਗਾ ਵੀ ਕਹਿਣਾ। ਆ ਦੇਖੋ, ਨਸ਼ਿਆਂ ਦੇ ਉੱਤੇ ਕਾਰਵਾਈ ਹੁਣ ਸ਼ੁਰੂ ਕੀਤੀ ਤਿੰਨ ਸਾਲ ਬਾਅਦ, ਠੀਕ ਹੈ। ਤੁਸੀਂ ਉਹ ਬੰਦਾ ਜਿਹੜਾ ਕਿਸੇ ਉਹ ਔਰਤ ਨਾਲ ਬਹਿਸ ਕਰ ਰਿਹਾ ਜਿਹਦਾ ਘਰ ਢਾਇਆ ਗਿਆ, ਉਸ ਬੰਦੇ ਦੀ ਤੁਸੀਂ ਫੋਨ ਦੇ ਉੱਤੇ ਹੌਸਲਾ ਅਫਜ਼ਾਈ ਕੀਤੀ। ਮੈਂ ਸੀਐਮ ਸਾਹਿਬ ਤੁਹਾਨੂੰ ਕਹਿੰਦਾ ਕਿ ਤੁਸੀਂ ਬਹੁਤ ਵਧੀਆ ਕੀਤਾ ਯਾਰ, ਪਰ ਕਮੀਆਂ ਵੀ ਸੁਣਨੀਆਂ ਸਿੱਖੋ ਨਾ ਯਾਰ। ਜੇ ਤੁਹਾਡੇ ਵਿੱਚ ਕੋਈ ਕਮੀਆਂ ਨੇ, ਜੇ ਉਹਦੇ ਉੱਤੇ ਗੌਰ ਨਹੀਂ ਫਰਮਾਓਗੇ, ਉਹਦੇ ਉੱਤੇ ਕਾਰਵਾਈ ਨਹੀਂ ਕਰੋਗੇ, ਪੰਜਾਬ 'ਚ ਚੱਲ ਕੀ ਰਿਹਾ? ਇੱਕ ਦਿਨ ਮੇਰੇ ਕੋਲ ਬੜੇ ਵੱਡੇ ਪੰਜਾਬ ਦੇ ਪੁਲਿਸ ਅਫਸਰ ਰੋਂਦੇ ਸੀ, ਸਾਰੇ ਇਕੱਠੇ ਹੋ ਕੇ ਮੈਨੂੰ ਫੋਨ ਕਰਦੇ ਨੇ ਕਿ ਪੰਜਾਬ ਦੇ ਵਿੱਚ ਇਕੱਲੇ ਪੁਲਿਸ ਨੇ ਹਾਲਾਤ ਠੀਕ ਕਰਨੇ ਨੇ, ਆਪਾਂ ਪੁਲਿਸ ਅਫਸਰ ਦੀ ਮੀਟਿੰਗ ਸੱਦ ਲੈਂਦੇ ਆ, ਜੇ ਲਾਅ ਐਂਡ ਆਰਡਰ ਠੀਕ ਨਾ ਹੋਇਆ ਤੂੰ ਜ਼ਿੰਮੇਵਾਰ ਹੈ, ਜੇ ਪੰਜਾਬ 'ਚ ਨਸ਼ਾ ਬੰਦ ਨਾ ਹੋਇਆ ਤੂੰ ਜ਼ਿੰਮੇਵਾਰ ਹੈ। ਉਹ ਕਹਿੰਦੇ ਯਾਰ ਅਸੀਂ ਰੋਨੇ ਆ, ਅਸੀਂ ਕਿੱਥੋਂ, ਮਤਲਬ ਕੱਲੀ ਪੁਲਿਸ ਕੰਮ ਠੀਕ ਕਰ ਸਕਦੀ ਹੈ? ਬੱਚਿਆਂ ਕੋਲ ਰੁਜ਼ਗਾਰ ਨਹੀਂ, ਬੱਚੇ ਪੱਚੀ ਪੱਚੀ ਸੌ ਰੁਪਈਆ ਲੈ ਕੇ ਬੰਬ ਸੁੱਟ ਆਉਂਦੇ ਨੇ। ਆਹ ਹਾਲਾਤ ਬਣ ਗਏ ਪੰਜਾਬ ਦੇ ਕਿ ਪੱਚੀ ਸੌ ਰੁਪਈਆ ਮਹਿਜ਼ ਦੋ ਤੇ ਥਾਣੇ ਤੇ ਬੰਬ ਸੁੱਟ ਆਉਂਦੇ ਨੇ। ਤੁਸੀਂ ਕਿਹਾ ਅਸੀਂ ਬੱਚਿਆਂ ਦੇ ਹੱਥਾਂ 'ਚ ਰੋਟੀ ਵਾਲੇ ਡੱਬੇ ਫੜਾਵਾਂਗੇ, ਤੁਸੀਂ ਗ੍ਰਨੇਡ ਫੜਾਤੇ ਯਾਰ ਬੱਚਿਆਂ ਦੇ। ਪੁਲਿਸ ਕਿਵੇਂ ਸੁਧਾਰ ਕਰ ਸਕਦੀ ਆ? ਪੁਲਿਸ ਨੂੰ ਕਿਵੇਂ ਪਤਾ ਲੱਗ ਸਕਦਾ? ਪੁਲਿਸ ਦੇ ਤੁਹਾਨੂੰ ਰੁਜ਼ਗਾਰ ਦੇਣਾ ਪਊਗਾ। ਅਫਸਰ ਕਹਿੰਦੇ ਤੁਸੀਂ ਬੱਚਿਆਂ ਨੂੰ ਰੁਜ਼ਗਾਰ ਦਿਓ, ਬੇਰੁਜ਼ਗਾਰੀ ਦੂਰ ਕਰੋ, ਨਸ਼ੇ ਵੀ ਨਹੀਂ ਕਰਨਗੇ, ਉਹ ਕ੍ਰਾਈਮ ਵੀ ਨਹੀਂ ਕਰਨਗੇ। ਹਾਂ, ਜਿਹੜਾ ਕੋਈ ਕ੍ਰਾਈਮ ਈਗੋ ਦਾ ਜਾਂ ਜਿਹੜਾ ਦੂਸਰਾ ਤੀਸਰਾ, ਉਹਦੇ ਉੱਤੇ ਤੇ ਅਸੀਂ ਨਿਗਰਾਨੀ ਕਰ ਸਕਦੇ ਹਾਂ। ਜਿਹੜੇ ਬੱਚੇ ਲੋੜਾਂ ਦੇ ਨਾਲ ਕ੍ਰਾਈਮ ਕਰਨਾ ਸ਼ੁਰੂ ਹੋ ਗਏ, ਡਿਪਰੈਸ਼ਨ 'ਚ ਆ ਗਏ ਨਸ਼ਾ ਕਰ ਕਰਕੇ, ਬੇਰੁਜ਼ਗਾਰੀ ਕਰਕੇ, ਜਿਹਦੇ ਘਰ ਦੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਜੇ ਉਹ ਕੋਈ ਕ੍ਰਾਈਮ ਕਰਨ ਲੱਗ ਪਿਆ ਤਾਂ ਉਹਨੂੰ ਪੁਲਿਸ ਕਿਵੇਂ ਇਕੱਲੇ ਇਕੱਲੇ ਨੂੰ ਰੋਕ ਸਕਦੀ ਹੈ? ਸਾਰਾ ਪੰਜਾਬ ਤੇ ਫੜ ਕੇ ਅੰਦਰ ਨਹੀਂ ਨਾ ਦਿੱਤਾ ਜਾ ਸਕਦਾ। ਸੋ ਆਪਾਂ ਹਵਾ ਦੇ ਵਿੱਚ ਡਾਂਗਾ ਨਾ ਚਲਾਈ ਜਾਈਏ, ਪੰਜਾਬ ਦੇ ਬੇਸ ਦੇ ਉੱਤੇ ਕੰਮ ਕਰੀਏ, ਬੇਸਿਕ ਜਿਹੜੇ ਇਸ਼ੂ ਨੇ। ਮੈਂ ਕਹਿੰਦਾ ਪੰਜਾਬ 'ਚ ਰੁਜ਼ਗਾਰ, ਕੋਈ ਇੰਡਸਟਰੀ ਆ ਰਹੀ ਹੈ? ਮੈਂ ਨਾ ਹਰ ਬੰਦਾ ਹੀ ਜ਼ਿੰਮੇਵਾਰ ਹੈ ਯਾਰ। ਰੋਜ਼ ਧਰਨੇ ਨੇ, ਰੋਜ਼ ਪ੍ਰਦਰਸ਼ਨ ਨੇ, ਕੋਈ ਵਪਾਰੀ ਇੱਥੇ ਪੈਸੇ ਲਾਉਣ ਨੂੰ ਖੁਸ਼ ਨਹੀਂ। ਕੁਛ ਨਾ ਕਰੋ ਯਾਰ, ਤੁਹਾਡੇ ਆਖੇ ਕੁਛ ਨਹੀਂ ਨਾ ਆ ਰਿਹਾ, ਸਾਡਾ ਵਾਹਗਾ ਬਾਰਡਰ ਖੋਲ ਦਿਓ ਯਾਰ, ਸਾਰਾ ਪੰਜਾਬ ਉਹਦੇ ਤੋਂ ਰੋਟੀ ਖਾ ਸਕਦਾ। ਉਹੀ ਮਤਾ ਤੁਸੀਂ ਵਿਧਾਨ ਸਭਾ 'ਚ ਪਾਸ ਕਰ ਦਿੰਦੇ ਯਾਰ, ਕੇਂਦਰ ਦੇ ਕੰਨ ਤੇ ਖਿੱਚੋ ਨਾ ਯਾਰ, ਉਹਨੂੰ ਖੋਲੋ ਤੇ ਸਹੀ। ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ ਗਿਆ। ਪੰਜਾਬ 'ਚ ਬਚਿਆ ਕੀ ਹੈ ਯਾਰ? ਬੇਰੁਜ਼ਗਾਰੀ। ਤੁਸੀਂ ਇਸ ਵਿਧਾਨ ਸਭਾ ਦੇ ਵਿੱਚ ਕੋਈ ਐਜੂਕੇਸ਼ਨ ਮਾਫੀਆ ਦੇ ਉੱਤੇ ਗੱਲ ਹੋਈ ਹੈ? ਕੋਈ ਰੇਤ ਮਾਫੀਆ ਦੇ ਉੱਤੇ ਗੱਲ ਹੋਈ ਹੈ? ਕੋਈ ਮੈਡੀਕਲ ਮਾਫੀਆ ਦੇ ਉੱਤੇ ਗੱਲ ਹੋਈ ਹੈ? ਕੋਈ ਲਿਕਰ ਮਾਫੀਆ ਦੇ ਉੱਤੇ ਗੱਲ ਹੋਈ ਹੈ? ਕੋਈ ਟਰਾਂਸਪੋਰਟ ਮਾਫੀਆ ਦੇ ਉੱਤੇ ਗੱਲ ਹੋਈ ਹੈ? ਕੁਝ ਵੀ ਨਹੀਂ, ਕਿਤੇ ਵੀ ਨਹੀਂ ਹੋ ਰਿਹਾ। ਤੇ ਵਿਧਾਨ ਸਭਾ ਸੈਸ਼ਨ ਦੇ ਉੱਤੇ ਇੰਨੇ ਨੇ ਤੁਸੀਂ ਪੈਸੇ ਖਰਚ ਕਰਦੇ ਹੋ, ਦੋ ਦੋ ਲੱਖ ਬੰਦੇ ਦੀ ਤੁਸੀਂ ਨੁਮਾਇੰਦਗੀ ਕਰਕੇ ਆਉਂਦੇ ਹੋ, ਲੱਖ ਲਾਹਣਤ ਹੈ ਯਾਰ ਤੁਹਾਡੇ ਉੱਤੇ। ਫਿਰ ਕਰਨਾ ਕੀ ਹੈ? ਪੰਜਾਬ ਬਚਾਉਣਾ ਕਿੱਦਾਂ ਹੈ? ਪੰਜਾਬ ਦੀ ਗੱਲ ਕਿਹਨੇ ਕਰਨੀ ਹੈ? ਪੰਜਾਬ ਦੇ ਹੱਕਾਂ ਲਈ ਲੜਨਾ ਕਿਹਨੇ ਹੈ? ਸਭ ਤੋਂ ਵੱਧ ਤੇ ਵਿਧਾਨ ਸਭਾ ਸੈਸ਼ਨ 'ਚ ਆਸ ਹੁੰਦੀ ਹੈ ਨਾ ਸਾਨੂੰ। ਉੱਥੇ ਇੱਕ ਮੁੱਦਾ ਮੈਨੂੰ ਦੱਸ ਦਿਓ, ਮੈਂ ਵਿਰੋਧੀਆਂ ਨੂੰ ਸਾਰਿਆਂ ਨੂੰ ਕਹਿੰਦਾ, ਵਿਰੋਧੀ ਸਰਕਾਰ, ਇੱਕ ਮੁੱਦਾ ਤੁਸੀਂ ਚੱਜ ਦਾ ਉਹਦੇ ਵਿੱਚ ਚੁੱਕਿਆ ਹੋਵੇ ਤਾਂ ਮੈਨੂੰ ਨੀਵੇਂ ਥਾਂ ਬਹਾ ਲਿਓ ਯਾਰ। ਆਪਾਂ ਆਪਣੇ ਫਰਜ਼ ਹੀ ਭੁੱਲ ਗਏ ਆ, ਆਪਾਂ ਸਿਰਫ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਆ ਵੀ ਸੱਤਾ 'ਚ ਕਿਵੇਂ ਆਉਣਾ, ਵੀ ਇੱਕ ਦੂਜੇ ਨੂੰ ਨੀਵਾਂ ਵਿਖਾ ਕੇ। ਕੀ ਚੱਲ ਰਿਹਾ ਪੰਜਾਬ 'ਚ ਤਿੰਨਾਂ ਸਾਲਾਂ ਤੋਂ? ਇਹਨੇ ਸਾਨੂੰ ਅੰਦਰ ਦਿੱਤਾ, ਸਾਡੀ ਵਾਰੀ ਆਊਗੀ ਅਸੀਂ ਇਹਨੂੰ ਅੰਦਰ ਦੇ ਦਾਂਗੇ। ਪੰਜਾਬ 'ਚ ਲੀਡਰ ਕੌਣ ਹੈ?
ਆਮ ਆਦਮੀ ਪਾਰਟੀ ਦੇ ਸਾਰ ਭਗਵੰਤ ਸਿੰਘ ਮਾਨ, ਕਾਂਗਰਸ ਦੇ ਆ ਗਏ ਤੁਹਾਡੇ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਸੁੱਖੀ ਰੰਧਾਵਾ, ਚੰਨੀ, ਅਕਾਲੀ ਦਲ ਦੇ ਆ ਗਏ ਸੁਖਬੀਰ ਬਾਦਲ, ਭਾਜਪਾ ਦੇ ਕੌਣ ਨੇ ਜੀ? ਜਾਖੜ ਸਾਹਿਬ, ਤੇ ਉਹ ਕੰਮ ਹੀ ਨਹੀਂ ਕਰ ਰਹੇ ਮੇਰਾ ਖਿਆਲ, ਉਹ ਨਿਕਲ ਹੀ ਨਹੀਂ ਰਹੇ ਫੀਲਡ ਦੇ ਵਿੱਚ। ਹੋਰ ਭਾਜਪਾ ਦੇ ਲੀਡਰ, ਮੈਨੂੰ ਚਾਰ ਪਾਰਟੀਆਂ ਚੋਂ ਇੱਕ ਬੰਦਾ ਦੱਸ ਦਿਓ ਜਿਹਨੇ ਵਿਜ਼ਨ ਵਾਲੀ ਗੱਲ ਕੀਤੀ ਹੋਵੇ, ਮੇਰੇ ਕੋਲ ਪੰਜਾਬ ਲਈ ਆਹ ਪਲਾਨ ਹੈ, ਮੈਂ ਪੰਜਾਬ ਲਈ ਆਹ ਰੋਡ ਮੈਪ ਤਿਆਰ ਕੀਤਾ, ਮੈਂ ਪੰਜਾਬ ਲਈ ਆਹ ਮਾਸਟਰ ਪਲਾਨ ਤਿਆਰ ਕੀਤਾ। ਸਿਰਫ ਇੱਕੋ ਗੱਲਾਂ, ਮਤਲਬ ਉਹਨੂੰ ਗਾਲਾਂ ਕੱਢੀ ਜਾਣਗੇ। ਆ ਬਿਕਰਮ ਮਜੀਠੀਆ ਮੈਨੂੰ ਬੋਲ ਰਹੇ ਸੀ ਉਦੋਂ, ਮੈਂ ਦੇਖਿਆ ਕਿ ਭਗਵੰਤ ਮਾਨ ਨੇ ਐਨਕ ਲਾ ਲਈ, ਅੱਖਾਂ ਖਰਾਬ, ਸ਼ਰਾਬ ਇਹਦੇ। ਯਾਰ ਪੰਜਾਬ ਨੂੰ ਬੇਸਿਕ ਲੀਹਾਂ ਤੇ ਕਿੰਨੇ ਲੈ ਕੇ ਆਉਣਾ, ਗੱਲ ਤੇ ਆਪਾਂ ਉਹ ਕਰੀਏ। ਸੈਸ਼ਨ ਦੇ ਵਿੱਚ ਮੈਨੂੰ ਇੱਕ ਗੱਲ ਬੜੀ ਚੁਭੀ ਕਿ ਭਗਵੰਤ ਮਾਨ ਸੁਖਬੀਰ ਬਾਦਲ ਵਾਲੇ ਬੋਲ ਰਹੇ ਨੇ, ਉਹਨੂੰ ਇਸ਼ਾਰਾ ਕਰਕੇ ਕਿ ਗੁਰਦੁਆਰੇ ਦੇ ਵਿੱਚ ਲੱਤਾਂ ਟੁੱਟੀਆਂ ਜੀ ਉਹਨਾਂ ਬੰਦਿਆਂ ਦੀਆਂ। ਯਾਰ ਗੁਰੂ ਘਰ ਹੈ, ਮਤਲਬ ਤੁਸੀਂ ਰੱਬ ਦੇ ਨਾਂ ਦੇ ਉੱਤੇ ਤੇ ਲੀਡਰੀ ਛੱਡ ਦੋ ਨਾ। ਉਹਦੇ ਘਰ ਕਿਸੇ ਦੀ ਲੱਤ ਟੁੱਟ ਜੇ, ਉਹਦੇ ਘਰ ਕਿਸੇ ਨੂੰ ਪੁੱਤਰ ਦੀ ਦਾਤ ਮਿਲ ਜੇ, ਉਹਦੇ ਘਰ ਕਿਸੇ ਦਾ ਕਾਰੋਬਾਰ ਚੱਲਣ ਦਾ ਸੁਨੇਹਾ ਆ ਜੇ, ਇਹ ਤੇ ਗੁਰੂ ਦੀਆਂ ਬਖਸ਼ਿਸ਼ਾਂ ਤੇ ਗੁਰੂ ਦੇ ਹੱਥ ਵੱਸ ਹੈ ਨਾ, ਉਹ ਵੀ ਤੁਸੀਂ ਆਪਣੇ ਹੱਥਾਂ 'ਚ ਲੈਣ ਦੀ ਕੋਸ਼ਿਸ਼ ਨਾ ਕਰੋ। ਗੁਰੂ ਘਰ ਦੇ ਨਾਂ ਦੇ ਉੱਤੇ ਤੁਸੀਂ ਮਜ਼ਾਕ ਉਡਾਉਂਦੇ ਹੋ। ਗੁਰੂ, ਮੈਂ ਨਹੀਂ ਕਹਿੰਦਾ ਮੈਂ ਸੁਖਬੀਰ ਬਾਦਲ ਦਾ ਹਮਾਇਤੀ ਹਾਂ, ਪਰ ਜਿਹੜੀ ਗੱਲ ਗਲਤ ਹੈ ਗਲਤ ਹੈ ਯਾਰ। ਗੁਰੂ ਘਰ ਤੁਹਾਡਾ ਪੈਰ ਤਿਲਕ ਜੇ ਕੁਛ ਹੋ ਜੇ ਤੇ ਇਹਦਾ ਮਤਲਬ ਹੈ ਵੀ ਤੁਹਾਨੂੰ ਮਤਲਬ ਸਮਾਜ 'ਚ ਕਿਤੇ ਰਹਿਣ ਦੀ ਥਾਂ ਹੀ ਨਹੀਂ ਮਿਲਣੀ ਚਾਹੀਦੀ, ਵੀ ਤੁਹਾਡੇ ਤੇ ਤੇ ਗੁਰੂ ਨਾਰਾਜ਼ ਆ ਯਾਰ। ਕਮ ਸੇ ਕਮ ਜਿਹੜੇ ਬੇਸਿਕ ਮੁੱਦੇ ਨੇ ਤੁਸੀਂ ਉਹਨੂੰ ਘੇਰਨਾ ਨਾ ਸੁਖਬੀਰ ਬਾਦਲ ਨੂੰ, ਇਹ ਘੇਰੋ। ਅਕਾਲ ਤਖਤ ਦੇ ਸਾਹਮਣੇ ਉਹ ਖਲੋ ਕੇ ਕਰ ਰਹੇ ਆ ਵੀ ਮੈਂ ਕੀਤਾ, ਆ ਵੀ ਮੈਂ ਕੀਤਾ। ਪੰਜਾਬ 'ਚ ਉਹ ਡੀਜੀਪੀ ਮੈਂ ਲਾਏ ਜਿਹੜੇ ਵੱਖਰੇ ਤਰੀਕੇ ਨਾਲ ਲੋਕਾਂ ਨੂੰ ਮਾਰਦੇ ਸੀਗੇ, ਜਿਹੜੇ ਜੀਪਾਂ ਨਾਲ ਦੋ ਪਾਸੇ ਬੰਨ੍ਹ ਕੇ ਬੰਦੇ ਪਾੜ ਦਿੰਦੇ ਰਹੇ ਨੇ, ਉਹਨਾਂ ਨੂੰ ਵੀ ਤੁਸੀਂ ਲਾਇਆ। ਉਹਨਾਂ ਦੇ ਉੱਤੇ ਉਹਨਾਂ ਦੇ ਨਾਲ ਰਾਜਨੀਤੀ ਕਰੋ ਯਾਰ। ਤੁਸੀਂ ਉਹਨੂੰ ਸੱਟ ਲੱਗ ਗਈ, ਕੋਈ ਮੈਨੂੰ ਇੱਕ ਇਸ਼ੂ ਤੇ ਦੱਸ ਦਿਓ। ਵਿਧਾਨ ਸਭਾ ਦੇ ਵਿੱਚ ਉਹਨੇ ਐਨਕਾਂ ਕਿਉਂ ਲਾਈਆਂ, ਮੇਰੇ ਕੋਲ ਤੀਹ ਬੰਦੇ ਨੇ, ਉਹ ਆਪਣੇ ਦਸ ਨਹੀਂ ਇਕੱਠੇ ਕਰ ਸਕਦਾ। ਇਹ ਸੁਣ ਸੁਣ ਤੇ ਅਸੀਂ ਅੱਕ ਗਏ ਆ ਪੰਜਾਬੀ ਯਾਰ, ਅਸੀਂ ਕਰਨਾ ਕੀ ਹੈ? ਕਮ ਸੇ ਕਮ ਸਾਡੀ ਬਾਂਹ ਫੜ ਲਓ ਯਾਰ। ਉਹ ਕਹਿੰਦੇ ਆ ਨਾ ਵੀ ਬਾਂਹ ਕਿਹਨੂੰ ਫੜਾਈਏ, ਕਿਹਦੇ ਆਸਰੇ ਰਹੀਏ, ਕਿਹਨੂੰ ਆਪਣਾ ਪੱਲਾ ਫੜਾਈਏ, ਕਿ ਤੁਰ ਗਏ ਤੁਰ ਗਏ ਯਾਰ ਮੁਹੱਬਤਾਂ ਵਾਲੇ, ਨਾਲ ਹੀ ਲੈ ਗਏ ਹਾਸੇ, ਦਿਲ ਨਹੀਂ ਲੱਗਦਾ ਮੁਹੰਮਦ ਬਖਸ਼ਾ ਜਾਈਏ ਕਿਹੜੇ ਪਾਸੇ, ਕਿੱਧਰ ਚੱਲ ਜਾਈਏ ਯਾਰ, ਅਕਾਲੀਆਂ ਚੱਲ ਜਾਈਏ, ਕਾਂਗਰਸ ਚੱਲ ਜਾਈਏ, ਭਾਜਪਾ ਚੱਲ ਜਾਈਏ, ਕਿੱਥੇ ਜਾਈਏ, ਕਿਹੜੀ ਮਾਂ ਨੂੰ ਰੋਈਏ ਜਾ ਕੇ ਯਾਰ, ਕੁਛ ਨਹੀਂ ਹੱਲ ਲੱਭਣ ਡਿਆ।
ਅੱਛਾ ਮੰਨਾ ਸਾਹਿਬ, ਇੱਕ ਲਾਸਟ ਸਵਾਲ ਹੈ। ਲੋਕਾਂ ਵਾਸਤੇ ਹਮੇਸ਼ਾ ਮੀਡੀਆ ਖੜਦਾ, ਜਿੱਥੇ ਵੀ ਕੋਈ ਮੁਸ਼ਕਲ ਹੁੰਦੀ ਹੈ, ਕੋਈ ਧੱਕਾ ਹੋ ਰਿਹਾ ਹੈ, ਕੋਈ ਪੁਲਿਸ ਧੱਕਾ ਕਰਦੀ ਹੈ, ਪ੍ਰਸ਼ਾਸਨ ਧੱਕਾ ਕਰਦਾ ਹੈ, ਪਰ ਮੀਡੀਆ ਵਾਸਤੇ ਹੱਕ ਵਿੱਚ ਲੋਕ ਆਣਗੇ ਬਾਹਰ, ਘਰੋਂ ਤੋਂ ਨਿਕਲ ਕੇ ਬਾਹਰ, ਕਿਆ ਲੱਗਦਾ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਇੱਕ ਗੱਲ ਕਹਿੰਦਾ ਜੀ, ਦੁੱਖ ਕਿਸ ਗੱਲ ਦਾ ਲੱਗਦਾ, ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਇੱਕ ਚਰਚਾ ਚੱਲ ਰਹੀ ਸੀ, ਚਰਚਾ ਚੱਲ ਪਈ ਸਾਡੇ ਮਤਲਬ ਸ਼ਹਿਰ ਦੇ ਸਾਰ ਨਵਜੋਤ ਸਿੰਘ ਸਿੱਧੂ ਵਰਲਡ ਫੇਮਸ ਚਿਹਰਾ ਨੇ। ਉਹ ਜਦੋਂ ਸੱਤਾ 'ਚ ਨਹੀਂ ਹੁੰਦੇ ਤੇ ਬੜੇ ਸੁਪਨੇ ਵਿਖਾਏ ਜਾਂਦੇ, ਮੈਂ ਆਹ ਕਰ ਦੂੰ, ਮੈਂ ਪੰਜਾਬ ਲਈ ਲੜਨਾ। ਮੇਰੇ ਕੋਲ ਅਜੇ ਤੱਕ ਫੋਨ 'ਚ ਉਹਨਾਂ ਦੀ ਰਿਕਾਰਡਿੰਗ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜੇ ਇਨਸਾਫ ਨਾ ਦਵਾ ਸਕਿਆ ਤੇ ਮੈਂ ਆਪਣੇ ਪਿਓ ਦਾ ਪੁੱਤ ਨਹੀਂ, ਮੈਂ ਸਿਆਸਤ ਛੱਡ ਦੂੰਗਾ। ਅੱਜ ਮੌਕਾ ਮਿਲੇ ਸਿਆਸਤ ਉਹਨਾਂ ਫਿਰ ਕਰਨੀ। ਉਹ ਕਰ ਕੀ ਰਹੇ ਨੇ? ਗੁੱਲੀ ਡੰਡਾ ਖੇਡ ਰਹੇ ਆ, ਬਰੰਟੇ। ਮੈਂ ਲੋਕਾਂ ਦੀ ਮਾਨਸਿਕਤਾ ਦੱਸਣ ਲੱਗਾ ਤੁਹਾਨੂੰ, ਉਹ ਬਰੰਟੇ ਖੇਡ ਰਹੇ ਆ, ਉਹ ਪਤੰਗਾਂ ਉਡਾ ਰਹੇ ਨੇ। ਇਹ ਪੰਜਾਬ ਦੇ ਇਸ਼ੂ ਨੇ ਯਾਰ।
ਇੱਥੇ ਹਜ਼ਾਰ ਬੰਦਾ ਹੋਊਗਾ ਸਤਾਰਾਂ ਸੈਕਟਰ ਦੇ ਵਿੱਚ, ਤੁਸੀਂ ਕੱਲੇ ਕੱਲੇ ਕੋਲੋਂ ਸਿੱਧੂ ਸਾਹਿਬ ਦਾ ਪੋਲੀਟੀਕਲ ਓਪੀਨੀਅਨ, ਮੈਂ ਨਹੀਂ ਕਹਿੰਦਾ ਉਹ ਕ੍ਰਿਕਟਰ ਬਹੁਤ ਵਧੀਆ ਹੋਣਗੇ, ਕਮੈਂਟੇਟਰ ਬਹੁਤ ਵਧੀਆ ਨੇ, ਸਾਡੇ ਦੇਸ਼ ਦੇ ਮਤਲਬ ਉਹ ਸੈਲੀਬ੍ਰਿਟੀ ਨੇ, ਪੋਲੀਟੀਕਲੀ ਓਪੀਨੀਅਨ ਉਹਨਾਂ ਦਾ ਲੈ ਲਓ ਲੋਕਾਂ ਕੋਲੋਂ, ਇੱਕ ਵੀ ਬੰਦਾ ਨਹੀਂ ਕਹੂਗਾ ਵੀ ਉਹਨੇ ਪੰਜਾਬ ਲਈ ਕੁਝ ਕੀਤਾ। ਤੇ ਲੋਕਾਂ ਦੀ ਮਾਨਸਿਕਤਾ ਦੱਸਾਂ, ਉਹ ਹੁਣੇ ਸਤਾਰਾਂ ਸੈਕਟਰ ਚ ਆ ਜਾਏ ਤੇ ਹਜ਼ਾਰ ਦੇ ਵਿੱਚੋਂ ਅੱਠ ਸੌ ਬੰਦਾ ਉਹਦੇ ਨਾਲ ਫੋਟੋ ਕਰਾਊਗਾ ਤੇ ਦਿਮਾਗ ਖਰਾਬ ਹੋਣੇ ਨਹੀਂ। ਹੁਣ ਬਲਕਾਰ ਸਿੱਧੂ ਨੇ ਮਜ਼ਾਕ ਉਡਾਇਆ, ਤੁਸੀਂ ਐਜ਼ ਏ ਸਿੰਗਰ ਵੀ ਬਹੁਤ ਪੈਸਾ ਬਣਾਇਆ, ਲੋਕਾਂ ਤੁਹਾਡਾ ਮਾਣ ਤਾਣ ਕੀਤਾ, ਤੁਹਾਡੇ ਨਾਂ ਤੇ ਤਾੜੀਆਂ ਵਜਾਈਆਂ, ਤੁਹਾਨੂੰ ਪੇ ਵੀ ਕੀਤਾ ਪੈਸੇ ਦੇ ਰੂਪ ਵਿੱਚ ਵੀ ਤੇ ਸਤਿਕਾਰ ਦੇ ਰੂਪ ਦੇ ਵਿੱਚ ਵੀ, ਠੀਕ ਹੈ। ਤੇ ਤੁਹਾਡੀ ਮਾਨਸਿਕਤਾ ਇਹ ਹੈ, ਤੁਸੀਂ ਪੋਲੀਟੀਕਲੀ ਚੱਲ ਗਏ ਤੇ ਅਸੀਂ ਲੋਕਾਂ ਨੇ ਤੁਹਾਨੂੰ ਚੁਣ ਲਿਆ, ਜਦ ਕੋਈ ਪੋਲੀਟੀਕਲੀ ਤਾਂ ਤੁਹਾਡੀ ਕੋਈ ਬੈਕਗ੍ਰਾਉਂਡ ਹੀ ਨਹੀਂ ਸੀ, ਤੁਹਾਡੇ ਕੋਲ ਕੋਈ ਵਿਜ਼ਨ ਹੀ ਨਹੀਂ ਸੀ, ਅਸੀਂ ਲੋਕਾਂ ਨੇ ਅੰਨ੍ਹੇਵਾਹ ਤੁਹਾਨੂੰ ਚੁਣ ਲਿਆ। ਇਹੋ ਸਾਡੇ ਲੋਕਾਂ ਦੀ ਮਾਨਸਿਕਤਾ ਕਿ ਜਦੋਂ ਕਿਸੇ ਨੂੰ ਚੁਣਨਾ ਉਹਨੂੰ ਦੇਖੋ ਤੇ ਸਹੀ ਯਾਰ ਇਹਦਾ ਪਿਛੋਕੜ ਕੀ ਹੈ, ਇਹਨੇ ਕੀ ਕੀਤਾ ਪੰਜਾਬ ਲਈ, ਇਹਦੇ ਮਨ 'ਚ ਪੰਜਾਬ ਦਾ ਦਰਦ ਕੀ ਹੈ, ਇਸ ਕੋਲ ਪੰਜਾਬ ਦਾ ਵਿਜ਼ਨ ਕੀ ਹੈ, ਇਹਦੇ ਕੋਲ ਸਾਡੇ ਸਮਾਜ ਲਈ ਹੈ ਕੀ ਹੈ। ਪਰ ਅਸੀਂ ਲੋਕ ਵੀ ਤੇ ਉਨੇ ਹੀ ਕਸੂਰਵਾਰ ਹੈ ਨਾ ਯਾਰ, ਇੱਕ ਚਿਹਰਾ ਵੇਖ ਕੇ ਬੰਦਿਆਂ ਨੂੰ ਚੁਣ ਲੈਂਦੇ ਆ ਤੇ ਮੁੜ ਕੇ ਆਪਣੇ ਮੱਥੇ ਤੇ ਹੱਥ ਮਾਰਦੇ ਆ, ਫਿਰ ਪੰਜਾਬ ਦਾ ਭਲਾ ਕਿੱਥੋਂ ਹੋਣਾ। ਮੈਂ ਹੁਣ ਵੀ ਇੱਕ ਐਗਜ਼ਾਮਪਲ ਦਿੱਤੀ ਹੈ, ਮੈਂ ਇੱਕ ਪੰਜਾਬ ਦੇ ਵਿੱਚ ਜਾਗੋ ਮੁਹਿੰਮ, ਜਿਹੜੀ ਜਾਗੋ ਪੰਜਾਬ ਮੁਹਿੰਮ ਚਲਾਈ ਸੀ। ਮੇਰਾ ਦਿਲ ਕਰਦਾ ਕਿ ਲੋਕ ਜਾਗਰੂਕ ਹੋਣ, ਇਹਨਾਂ ਲੋਕਾਂ ਨੂੰ ਜਾਗਰੂਕ ਕਰੀਏ, ਜਿੰਨਾ ਚਿਰ ਲੋਕ ਜਾਗਰੂਕ ਨਹੀਂ ਹੋਣਗੇ ਪੰਜਾਬ ਨਹੀਂ ਸੁਧਰ ਸਕਦਾ। ਮੈਂ ਇੱਕ ਮੁਹਿੰਮ ਚਲਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਨਾ ਮੇਰੇ ਸਾਹਮਣੇ ਅਸੀਂ ਬਾਹਰੋਂ ਬੰਦੇ ਨਹੀਂ ਇਕੱਠੇ ਕਰਦੇ, ਮਹੱਲੇ 'ਚ ਜਾਣਾ, ਸਾਡੀ ਟੀਮ ਦੱਸਦੀ ਸੀ ਕਿ ਅਸੀਂ ਆਉਣਾ, ਅਸੀਂ ਉੱਥੇ ਆਪਣਾ ਨਾਟਕ ਤੇ ਆਹ ਸਾਰਾ ਕੁਝ ਕਰਨਾ। ਸਾਡੇ ਅੱਗੇ ਉੱਥੇ ਔਰਤਾਂ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਬੱਚੀਆਂ ਉਹ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀ ਗੱਦੀ 'ਚ ਗੋਦੀ ਦੇ ਵਿੱਚ ਪੰਜ ਪੰਜ ਛੇ ਛੇ ਸਾਲ ਦੀਆਂ ਬੱਚੀਆਂ ਵੀ ਹੁੰਦੀਆਂ ਨੇ। ਤੇ ਮੈਂ ਉਹਨਾਂ ਨੂੰ ਪੁੱਛਦਾ ਸਟੇਜ ਦੇ ਉੱਤੋਂ ਕਿ ਮੇਰੀਓ ਭੈਣੋ, ਆਟਾ ਦਾਲ ਵੀਹ ਵੀਹ ਕਿਲੋ ਲੈਣ ਡੀਪੂ ਦੇ ਉੱਤੇ ਜਾਂਦੀਆਂ? ਉਹ ਕਹਿੰਦੀਆਂ ਜੀ ਜਾਂਦੀਆਂ। ਮੈਂ ਕਿਹਾ ਲੈਣਾ 'ਚ ਲੱਗਦੀਆਂ? ਉਹ ਕਹਿੰਦੀਆਂ ਲੱਗਦੀਆਂ। ਜਲੀਲ ਹੁੰਦੀਆਂ ਡੀਪੂ ਵਾਲੇ ਕੋਲ, ਐਮ ਐਲ ਏ ਕੋਲੋਂ, ਕੌਂਸਲਰ ਕੋਲੋਂ, ਸਰਪੰਚ ਕੋਲੋਂ? ਕਹਿੰਦੀਆਂ ਹੁੰਦੀਆਂ ਵਾ। ਤੇ ਮੈਂ ਕਿਹਾ ਪੰਦਰਾਂ ਸਾਲ ਬਾਅਦ ਤੁਸੀਂ ਕੀ ਚਾਹੁੰਦੀਆਂ, ਤੁਹਾਡੀ ਬੇਟੀ ਵੀ ਆਟਾ ਦਾਲ ਲੈਣ ਲਈ ਲਾਈਨ 'ਚ ਲੱਗੀ ਹੋਵੇ, ਇਹੋ ਬੱਤੀ ਦੇ ਬਿੱਲ ਫ੍ਰੀ ਕਰਾਉਣ 'ਚ ਲੱਗੀ ਹੋਵੇ? ਉਦੋਂ ਉਹਨਾਂ ਨੂੰ ਸਮਝ ਆਉਂਦੀ ਆ ਦਸ ਕੁ ਮਿੰਟ ਵੀ ਬੰਦਾ ਗੱਲਾਂ ਤੇ ਸਹੀ ਕਰਦਾ। ਤੇ ਜਦੋਂ ਮੰਨੇ ਹੋਣੀ ਸਟੇਜ ਸਾਂਭ ਕੇ ਘਰ ਨੂੰ ਜਾਂਦੇ ਨੇ, ਉਹ ਆਪਣੇ ਘਰਾਂ 'ਚ ਸਾਂਭ ਕੇ ਜਾਂਦੇ ਨੇ, ਅਗਲੇ ਦਿਨ ਆਟਾ ਮਿਲਣਾ ਹੁੰਦਾ ਤੇ ਫਿਰ ਆਪਾਂ ਉੱਥੇ ਚੱਲ ਜਾਂਦੇ ਆ। ਤੇ ਪੰਜਾਬ ਸੁਧਰਨਾ ਕਿੱਥੋਂ ਹੈ ਯਾਰ? ਅਸੀਂ ਲੋਕ ਕੀ ਆ? ਅਸੀਂ ਲੋਕ ਮਤਲਬ ਜਿੰਨੇ ਵੀ ਤੁਸੀਂ ਪੰਜਾਬ ਦੇ ਦਰਦੀ ਹੋ, ਸਾਨੂੰ ਵੀ ਪਤਾ ਵੀ ਪੰਜਾਬ ਸਾਡੇ ਹੱਥਾਂ ਚੋਂ ਨਿਕਲ ਚੁੱਕਾ, ਪਰ ਅਸੀਂ ਫਿਰ ਵੀ ਆਪਣਾ ਦਰਦ ਸ਼ੋਅ ਕਰਦੇ ਹਾਂ, ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਜਿਵੇਂ ਕਿਤੇ ਅੱਗ ਲੱਗੀ ਸੀ ਨਾ, ਤੇ ਇੱਕ ਚਿੜੀ ਚੁੰਝ 'ਚ ਪਾਣੀ ਭਰਦੀ ਆ ਤੇ ਉੱਥੇ ਜਾ ਕੇ ਸੁੱਟ ਆਉਂਦੀ ਆ, ਤੇ ਉਹਨੂੰ ਤਮਾਸ਼ਬੀਨ ਜਿਹੜੇ ਖਲੋਤੇ ਉਹ ਵੇਖਣ ਡਏ ਹੁੰਦੇ ਨੇ, ਉਹ ਕਹਿੰਦੇ ਨੇ ਵੀ ਤੇਰੀ ਚੁੰਝ ਨਾਲ ਅੱਗ ਬੁਝ ਜਾਣੀ ਆ। ਉਹ ਕਹਿੰਦੀ ਮੈਨੂੰ ਪਤਾ ਮੇਰੀ ਅੱਗ ਚੁੰਝ ਨਾਲ ਅੱਗ ਨਹੀਂ ਬੁਝਣੀ, ਮੇਰੀ ਬੂੰਦ ਬੂੰਦ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਕਿਤੇ ਮੇਰਾ ਨਾਂ ਆਊਗਾ ਤੇ ਬੁਝਾਉਣ ਵਾਲਿਆਂ ਚ ਆਊਗਾ, ਤਮਾਸ਼ਬੀਨਾਂ ਚ ਨਹੀਂ ਆਊਗਾ। ਮੈਂ ਉਹ ਇਸ ਕਰਕੇ ਮਤਲਬ ਇਹੀ ਫਰਜ਼ ਅਸੀਂ ਆਪਣਾ ਅਦਾ ਕਰ ਰਹੇ ਹਾਂ, ਤੋਂ ਜਿੰਨਾ ਚਿਰ ਸਾਹ ਪ੍ਰਾਣ ਨੇ ਕਰਦੇ ਰਵਾਂਗੇ।
ਠੀਕ ਹੈ, ਬਹੁਤ ਧੰਨਵਾਦ ਸਮਝਦਾ। ਬਿਲਕੁਲ ਦੇਖੋ, ਮਨਦੀਪ ਮੰਨਾ ਨੇ ਜਿਨ੍ਹਾਂ ਨੇ ਹਮੇਸ਼ਾ ਬੇਬਾਕੀ ਨਾਲ ਬੋਲਿਆ ਹਰ ਮੁੱਦੇ ਦੇ ਉੱਤੇ, ਤਾਂ ਅੱਜ ਸੈਕਟਰ ਸਤਾਰਾਂ ਦੇ ਵਿੱਚ ਮਨਦੀਪ ਮੰਨਾ ਜੋ ਕਿ ਪੱਤਰਕਾਰ ਭਾਈਚਾਰੇ ਦੇ ਹੱਕ ਦੇ ਵਿੱਚ ਖੜੇ ਨੇ ਤੇ ਸਰਕਾਰ ਨੂੰ ਕਿਹਾ ਕਿ ਇਸ ਤਰੀਕੇ ਨਾਲ ਆਵਾਜ਼ ਨਹੀਂ ਦਬਾਉਣੀ ਚਾਹੀਦੀ। ਕਿ ਹੁਣ ਦੇਖਦੇ ਹਾਂ ਮਨਿੰਦਰਜੀਤ ਸਿੰਘ ਸਿੱਧੂ ਦਾ ਜਿਹੜਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ, ਉਹਦੇ ਵਿੱਚ ਅੱਗੇ ਨਿਕਲਦਾ ਕੀ। ਤੁਹਾਡੇ ਘਰ ਮੈਂ ਸੁਮਿਤ ਦੇ ਨਾਲ।